ਪਟੇਗੜ੍ਹ ਚੂੜੀਆਂ ਵਾਰਡ ਨੰਬਰ 2 ਕ੍ਰਿਸ਼ਚਨ ਮੁਹੱਲੇ ਵਿਖੇ ਨਸ਼ੇ ਦੇ ਕਾਰਨ ਇੱਕ 18 ਸਾਲਾ ਨੌਜਵਾਨ ਦੀ ਵਾਰਪ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਇਸ ਸੰਬੰਧ ਵਿੱਚ ਮ੍ਰਿਤਕ ਨੌਜਵਾਨ ਦੀ ਮਾਂ ਅਤੇ ਉਸ ਦੇ ਮੁਹੱਲਾ ਵਾਸੀਆਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਨੌਜਵਾਨ ਲੜਕੇ ਦੀ ਨਸ਼ੇ ਦੇ ਨਾਲ ਅਤੇ ਸਮੇਂ ਸਿਰ ਇਲਾਜ ਨਾ ਹੋਣ ਕਾਰਨ ਮੌਤ ਹੋਈ ਹੈ ਮ੍ਰਿਤਕ ਦੀ ਮਾਂ ਅਤੇ ਪੈਨ ਪਿਤਾ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਤਿੰਨ ਬੇਟੇ ਨੇ ਤਿੰਨੇ ਹੀ ਨਸ਼ਾ ਕਰਦੇ ਸੀ ਉਹਨਾਂ ਚੋਂ ਵਿਸ਼ਾਲ ਮਸੀਹ ਦੀ ਜ਼ਿਆਦਾ ਨਸ਼ਾ ਕਰਨ ਤਬੀਅਤ ਵਿਗੜ ਗਈ ਪੈਸੇ ਨਾ ਹੋਣ ਕਾਰਨ ਇਲਾਜ ਕਰਵਾ ਨਹੀਂ ਸਕੇ ਜਿਸ ਕਾਰਨ ਇੱਕ ਦਿਨ ਬਾਅਦ ਮੋਹੱਲਾ ਵਾਸੀਆਂ ਨੇ ਪੈਸੇ ਇਕੱਠੇ ਕੀਤੇ ਹਸਪਤਾਲ ਦਾਖਲ ਕਰਵਾਇਆ ਗਿਆ ਸਹੀ ਸਮੇਂ ਇਲਾਜ ਨਾ ਹੋਣ ਕਾਰਨ ਉਸ ਦੀ ਮੌਤ ਹੋ ਗਈ ਨਸ਼ਾ ਤਾਂ ਕਾਫੀ ਹੈਗਾ ਨਸ਼ਾ ਤਾਂ ਕਾਫੀ ਹੈ ਬਾਦਸ਼ਾਹ ਵੇ ਜਿੱਥੋਂ ਤੱਕ ਪੁੱਛਾ ਪੁੱਛਾ ਪਰਚੇ ਵੀ ਕਰਨ ਢਈ ਆ ਇੱਕ ਆ ਜਮਾਨਤ ਆ ਅਈ ਤੇ ਮੋਹਦ ਬੇਰਾਂ ਨੂੰ ਕਹਿੰਦੇ ਜੋ ਐਮਸੀ ਆ ਵੀ ਜਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ ਬੜੀ ਅਪੀਲ ਕਰਦੇ ਆ ਵੀ ਆਪਣੀ ਜਮਾਨਤਾਂ ਨਾ ਦੇਣ ਇਹਨਾਂ ਦੀ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਜ਼ਮ ਮੁਲਜ਼ਮ ਜਿਹੜੇ ਆ ਹੁਣ ਵੀ ਦੋ ਤਿੰਨ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ ਉਹਨਾਂ ਨੇ ਕੀ ਕੀਤਾ ਮੇਰੇ ਘਰ ਜਾ ਕੇ ਲਾਮਾ ਦੇਤਾ ਮੇਰੇ ਮੰਮੀ ਡੈੜੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ ਇਹ ਕਰਕੇ ਇਹ ਉਹ ਇਹ ਲੰਮਾ ਦੋਗੇ ਜੀ ਕਹੋਗੇ ਤੇ ਫਿਰ ਖੁਦ ਜੁਮੇ ਆ ਹਾਂ ਜੁਮੇ ਆ ਉਹ ਫਿਰ ਬਾਅਦ ਚ ਤੁਹਾਨੂੰ ਬਰਾਵੇ ਦੋ ਚਾਰ ਜਾਣੇ ਅਸੀਂ ਉਧਰ ਜਾਈਏ ਤੇ ਮੜ ਕੇ ਸਾਨੂੰ ਹਾਂ ਕੋਈ ਅੱਗੇ ਨਹੀਂ ਆਉਂਦਾ ਕਿਸੇ ਵੀ ਵਹਡੀ ਹੋਵੇ ਤਾਂ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ ਵੀ ਹੋਣੀ ਚਾਹੀਦੀ ਆਈ ਇਹੋ ਮੰਗ ਕਰਦੇ ਆ ਇਹ ਨਹੀਂ ਹੈ ਨਾ ਵੇਚਣ ਉਹਦੇ ਤੇ ਵੀ ਕਰ ਦੋ ਲੇਡੀਸ ਆ ਸਾਡੇ ਪਹਿ ਲੈ ਕੇ ਸ਼ੁਕ ਕਰ ਦਿਆਂ ਮੇਰੀ ਗੱਲ ਸੁਣੋ ਨਸ਼ਾ ਡੱਕਣ ਮਾੜਾ ਹੀ ਬਹੁਤ ਡੱਕੀਦਾ ਆ ਉਹ ਡੱਕਣ ਤੇ ਨਸ਼ਾ ਘਟੇ ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਹੈ ਤੇ ਵੋਟਾਂ ਵਾਲੀ ਅੰਦਰ ਵਰ ਕੇ ਪਹਿੜਦੀ ਆ ਕੋਲ ਤੁਸੀਂ ਇਹਨਾਂ ਕੋ ਭੈ ਲੈ ਜਾਂਦੀ ਚਲੋ ਜੇ ਕੋਈ ਮਨ ਛਾਵੇ ਇੱਧਰ ਤੇ ਮੋਟਾ ਲੈ ਜਾਂਦੇ ਅਗਰ ਬੱਚੇ ਦੋ ਜਾ ਕਿਤਰਾ ਹੋਈ ਡੱਤੀ ਮੈਂ ਸਾਰਾ ਮਾਮਲਾ ਕਿੱਥੋਂ ਦਾਵਾ ਨਵਦੀਪ ਸੰਘੋਤਰਾ ਵਾਰਡ ਨੰਬਰ 2 ਦਾ ਵਾਸੀ ਆ ਵਾਰਡ ਨੰਬਰ 2 ਫਤਿਹਗੜ ਚੂੜੀਆਂ ਦਾ ਵਾਸੀ ਆ ਇਹ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਆ ਇਹ ਵਿਚਾਰਾ ਬੜਾ ਪਰੇਸ਼ਾਨੀ ਇਹਦੇ ਬੇਟੇ ਨੇ ਗਲਤੀ ਟਿਕਾ ਲਾ ਲਿਆ ਕਿ ਬਿਮਾਰ ਹੈ ਮੇਰੀ ਕੋਈ ਮਦਦ ਨਹੀਂ ਕਰਨ ਰਿਹਾ ਮੈਂ ਥੋੜੀ ਹੈਲਪ ਕਰਕੇ ਥੋੜਾ ਮੱਲੇ ਵਾਲਿਆਂ ਦਾ ਸਯੋਗ ਨਾਲ ਨੰਨਾਂ ਕੋ ਥੋੜੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉਥੇ ਪਰ ਇਹ ਬਚ ਨਹੀਂ ਸਕਿਆ ਇਹ 500 ਰੁਪਏ ਦਿਹਾੜੀ ਲੈਣ ਵਾਲਾ ਬੰਦਾ ਕਿੰਨੇ ਬੇਟੇ ਨਸ਼ੇ ਕਰਨ ਦੇ ਆ ਕਿ ਕਸੂਰ ਸਾਰਾ ਇਹਨਾਂ ਦਾ ਹੀ ਨਸ਼ੇ ਕਰਨ ਵਾਲਿਆਂ ਦਾ ਹੀ ਸਰਕਾਰ ਨੂੰ ਸੋਚਣਾ ਚਾਹੀਦਾ ਨਸ਼ੇ ਕਰਨ ਵਾਲੇ ਤੇ ਜਿਹੜੀ ਅੱਲੜ ਉਮਰ ਆ ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ ਚ ਪਰਵਾਹ ਦਿੰਦੇ ਕਿ ਨਸ਼ਾ ਕਰਕੇ ਵੇਖ ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ ਗਵਰਨਮੈਂਟ ਨੂੰ ਚਾਹੀਦਾ ਇਹ ਕਿ ਨਸ਼ਾ ਸ਼ਡੌ ਕੇਂਦਰ ਫਤੇਗੜ ਚ ਹੋਣਾ ਚਾਹੀਦਾ ਤੁਸੀਂ ਹਸਪੀਟਲ ਚ ਜਾ ਕੇ ਬਾਈਟ ਵੇਖੋ ਕਿ ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ ਜੇਕਰ ਉੱਥੇ ਨਸ਼ਾ ਸ਼ਡੌ ਕੇਂਦਰ ਹੋਵੇ ਆਪਣੇ ਫਤੇਗੜ ਚੂੜੀਆਂ ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ ਅਸੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਨੇ ਲੰਗਰ ਲਾਉਣੇ ਇੰਨਾ ਪੈਸਾ ਖਰਚ ਲੈ ਜੇਹੀ ਦੋ ਰੂਹਾਂ ਬਚਾ ਲਈਏ ਉਹੋ ਪੈਸਾ ਨਾਲ ਦੋ ਬੱਚਿਆਂ ਨੂੰ ਬਚਾ ਲਈਏ ਦੋ ਜ਼ਿੰਦਗੀਆਂ ਬਚਾ ਲਈਏ ਇਹੋ ਸਭ ਤੋਂ ਵੱਡਾ ਸਾਡਾ ਫਰਜ਼ੀਆਂ ਕੰਮਿਆਂ ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋ ਗਈ। ਜੇ ਆਪਾਂ ਦੋ ਰੂਹਾਂ ਹੀ ਇੰਨੇ ਪੈਸੇ ਤੇ 40-50 ਹਜ਼ਾਰ ਤੇ ਬਚਾ ਲਈਏ ਜਿਹੀ ਇੰਨਾ ਤੇ ਖਰਚਾ ਕਰਨੀ ਆ। ਦੂਜੀ ਗੱਲ ਇਹ ਆ ਨਸ਼ੇਸਟੂ ਕੇਂਦਰ ਜ਼ਰੂਰ ਗਵਰਨਮੈਂਟ ਨੂੰ ਚਾਹੀਦਾ ਜਿੰਨੇ ਨਸ਼ੇ ਵੇਚਣ ਵਾਲੇ ਟਸਕਰ ਆ ਉਹਨਾਂ ਨੂੰ ਫੜਨ। ਛੋਟਿਆਂ ਨੂੰ ਨਹੀਂ ਵੱਡਿਆਂ ਨੂੰ ਵੀ ਹੱਥ ਪਾਉਣ। ਜਿੰਨਾਂ ਕੋਈ ਇੱਕ ਕੁੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ। ਕੋਈ ਵੱਡਿਆਂ ਨੂੰ ਫੜੋ। ਵੇਖੋ ਆ ਸਾਡੇ ਮੱਲੇ ਇੱਡਾ ਚੌਂਕਿਆ। ਸ਼ਾਮ ਨੂੰ ਇੱਥੇ ਪੂਰੀ ਮਹਿਫਲ ਲੱਗੀ ਹੁੰਦੀ ਆ। ਕੋਈ ਪੁਲਿਸ ਉਹਨੂੰ ਪੁਲਿਸ ਨੂੰ ਫੋਨ ਕੀ ਕਰਨਾ ਜੀ ਸਰ ਇਨਫੋਰਮ ਗੈਂਗਸਟਰ ਯਾਰ ਨਸ਼ੇ ਵੇਚਣ ਵਾਲੇ ਗੈਂਗਸਟਰ ਕੌਣ ਕਰੇਗਾ ਫੋਨ ਫੋਨ ਕਰੂਗਾ ਅਗਲੇ ਦਿਨ ਤੁਹਾਡੇ ਦੁਆਲੇ ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬਟਾ ਜੀ ਯਾਰ ਨਸ਼ਾ ਨਾ ਵੇਚਿਆ ਕਰੂ ਘਰ ਲਾਵਾ ਚਲ ਗਿਆ ਇੱਥੇ ਐਮਸੀ ਸਾਹਿਬ ਹੁੰਦੇ ਸਲੀਮ ਵਾਰਡ ਨੰਬਰ 13 ਦੇ ਇਨਚਾਰਜ ਇਹਨਾਂ ਵਿਚਾਰਿਆਂ ਲੰਮਾ ਦਿੱਤਾ ਕਿ ਇੱਥੇ ਨਾਕ ਲੋ ਕਰੋ ਉਹਨਾਂ ਦੇ ਘਰ ਲਾਵਾ ਚਲ ਗਿਆ ਕੋਈ ਪੰਗਾ ਸਰ ਨਹੀਂ ਲੈ ਸਕਦਾ ਨਸ਼ਾ ਵੇਚਣ ਵਾਲੇ ਗੈਂਗਸਟਰ ਆ ਉਹਨਾਂ ਦੀ ਪਹੁੰਚ ਹੈਗੀ ਆ ਇਸ ਕਰਕੇ ਆਪਾਂ ਪੁਲਿਸ ਨੂੰ ਚਾਹੀਦਾ ਕਿ ਇੱਥੇ ਪੱਕਾ ਨਕਾ ਲਾਉਣ ਥੋੜਾ ਧਿਆਨ ਰੱਖਣ ਤੇਰਾ ਤੋਰੀ ਰੱਖਣ ਤੇ ਤਾਂ ਜੋ ਜੇ ਆਹ ਹੁਣ ਬੱਚਾ ਇੱਕ ਮਰ ਗਏ ਕੌਣ ਜ਼ਿੰਮੇਵਾਰ ਹੈ ਜੀ ਹੁਣ ਨਹੀਂ ਕਰਦੇ ਨੂੰ ਜ਼ਿੰਮੇਵਾਰ ਕਰਦੇ ਬੱਚੇ ਨੂੰ ਕਦੇ ਗਵਰਨਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ ਇਸ ਮੁਹਲੇ 'ਚ ਸਾਲ ਦੇ ਵਿੱਚ 5 ਬੱਚੇ ਮਰੇ ਆ ਜੀ ਨਸ਼ੇ ਦੇ ਨਾਲ ਹੀ ਕੌਣ ਕਾਰਵਾਈ ਕੀ ਕੋਹੋਂ ਕੇਸ ਕਾਰਵਾਈ ਹੋ ਗਈ ਆ ਮੁੰਡਾ ਮਰ ਗਿਆ ਕਿਤੇ ਕਾਰਵਾਈ ਹੋ ਗਈ ਕੀ ਕਰਨ ਦੀ ਆ ਪੁਲਿਸ ਹੁਣ ਦੱਸੋ ਤੁਹਾਨੂੰ ਇਹਨਾਂ ਨੂੰ ਸਾਫ਼ ਕੀ ਆ ਬੱਚੇ ਦਾ ਕਿਨੇ ਕੋਈ ਮੰਗੀ ਇਹ ਸਿਰਫ ਨਸ਼ਾ ਕਰਨ ਵਾਲੇ ਦਾ ਕਸੂਰ ਆ ਤਾਂ ਦੇ ਉਹਨਾਂ ਦੇ ਕੋਈ ਪਰਚਾ ਨਾ ਕਰਨ ਜਿੰਨਾ ਚੱਕ ਮੋਤ ਬੇਰ ਮਰ ਜਾਣ ਉਹਨਾਂ ਤੇ ਕੋਈ ਪਰਚਾ ਨਾ ਘੱਟ ਕੇ ਸਿੱਧੀ ਨਾ ਜੇਲ੍ਹ ਦੇ ਵਿੱਚ ਪੁੱਟਣ ਇਹ ਵੇਖਣਾ ਬੱਚੇ ਕੰਮ ਕਰਦੇ ਆ ਨਸ਼ਾ ਵੀ ਇਹ ਬੰਦੇ ਪੀਣਾਂ ਨੇ ਫੜਦੇ ਆ ਵੇਚਣਾਂ ਨੇ ਕੋਈ ਫੜਦਾ ਕੋਈ ਇਹ ਇਹ ਪੈਨਿੰਗਾਂ ਚੋਂ ਪੰਡਾ ਬਾੜੀ ਕੱਟਿਆ ਹੁੰਦਾ ਹੈ ਸਰਕਾਰ ਸਰਕਾਰ ਵੀ ਹਨ ਪਰਚਾ ਕੱਢੇ ਫਿਰ ਵੀ 20-2000 ਰੁਪਏ ਫਿਰ ਖੜੋ ਸਰਕਾਰ ਕੋ ਹੱਥ ਜੋੜ ਕੇ ਅਪੀਲ ਆ ਅਸੀਂ ਇੱਥੇ ਇੱਕ ਸੁਸਾਇਟੀ ਬਣਾਉਨੇ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ ਜਿਨੇ ਕਮ ਸੇ ਕਮ ਇੱਥੇ 100-150 ਮੁੰਡਾਗਾ ਜਿਹੜਾ ਨਸ਼ਾ ਕਰਦਾ ਸਰਕਾਰ ਆਡੀ ਮਦਦ ਕਰੇ ਅਸੀਂ ਆਪਣੀ ਇੱਕ ਸੁਸਾਇਟੀ ਬਣਾਉਨੇ ਆ ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ-ਚੁੱਕ ਕੇ ਉਹ ਨਸ਼ਾ ਸਿਹਤ ਕੇਂਦਰ ਚ ਪਹੁੰਚਾਏ ਸਰਕਾਰ ਇਹੋ ਜਿਹਾ ਕੋਈ ਸਾਡੇ ਮਹੱਲੇ 'ਚ ਇੱਕ ਸੁਸਾਇਟੀ ਬਣਾ ਦੇ ਜਾਂ ਇਹ ਖੁਦ ਬਣਾ ਲੈਣੇ ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕੇ ਕਿ ਜਿਹੜਾ ਅਸੀਂ ਉੱਥੇ ਤੱਕ ਪਹੁੰਚਾ ਦਈਏ ਇੱਥੇ ਤੇ ਮਾਂ ਪਿਓ ਕੋ 500 ਰੁਪਿਆ ਦਿਹਾੜੀ ਦਾ ਦੇ ਸਾਡ ਨੂੰ ਰੋਟੀ ਖਾਂਦਾ ਨਹੀਂ ਪਤਾ ਕੀ ਅੱਜ ਮਿਲਣੀ ਕਿ ਨਹੀਂ ਮਿਲਣੀ ਉਹ ਨਸ਼ਾ ਚੜਾਉਂ ਜੀ ਇਹਨੇ ਪੈਸੇ ਕਿੱਥੋਂ ਲਾ ਦੇਣਗੇ ਜੀ ਸਰ ਜੀ ਧੰਨਵਾਦ ਕੀ ਗੱਲ ਹੋਈ ਬੈਠੀ ਸੀ ਕੀ ਲੜਦਾ ਹੀ ਤੇਰਾ ਬੇਟਾ ਮੇਰਾ ਲੜਕਾ ਹਾਂਜੀ ਕਿੰਨੇ ਬੈਠੇ ਆ ਤੁਹਾਡੇ ਤੇਨਾਂ ਇਹ ਕਿੰਨੇ ਦਾ ਪਤਾ ਏ ਸੱਤੋ ਕਿੰਨ ਸੱਤ ਹਾਂ ਤਾਂ ਭੇਟੀ ਦੀ ਗੱਲ ਹੋਈ ਕੁਛ ਨਹੀਂ ਭਾਜੀ ਨਸ਼ਾ ਨਹੀਂ ਹੋ ਗਿਆ ਏਦਾਂ ਚਾਚਾ ਨਾ ਬੋਲੋ ਨਾ ਨਸ਼ੇ ਨਾਲ ਹੀ ਗੱਲ ਆ ਲੈ ਆਂ ਮਾਈਕ ਲੱਗਾ ਮਾਈਕ ਲੱਗਾ ਠੀਕ ਹੈ ਨਾ ਇਸ ਤਰ੍ਹਾਂ ਹੋ ਗਿਆ ਠੀਕ ਹੈ ਨਾ ਇਸ ਤਰ੍ਹਾਂ ਆ ਮਾਨ ਪਹਿਲਾਂ ਸਮਾਨ ਲਾਉਂਦਾ ਹੁੰਦਾ ਠੀਕ ਹੈ ਨਾ ਹੋਇਆ ਏਦਾਂ ਆਵਾਜ਼ ਕੋਈ ਕੱਟ ਨਾ ਬੋਸ ਤੋਂ ਬੋਲਣਾ ਠੀਕ ਹੈ ਨਾ ਆਪਣਾ ਕੰਮ ਹੈ ਡੈਡੀ ਤੂੰ ਬੋਲ ਠੀਕ ਹੈ ਹਾਂ ਜੀ ਕੀ ਚਾਹ ਲਾਉਂਦਾ ਹੈ ਕੀ ਚੀਜ਼ ਲਾਉਂਦਾ ਕੀ ਗੱਲ ਹੈ ਨਾ ਠੀਕ ਹੈ ਪਤਾ ਕੀ ਤੁਹਾਨੂੰ ਹਾਂਜੀ ਡਾਕ ਦੁੱਖ ਨਹੀਂ ਕਰਾਇਆ ਕਿਤੇ ਕਰਾਇਆ ਹੀ ਬਾਤ ਇਹ ਲਾ ਨਹੀਂ ਹੈਗਾ ਕੱਢ ਕੋ ਲਾਜ ਪੂਰਾ ਨਹੀਂ ਨਾ ਹੋਇਆ ਸਭ ਤਰ੍ਹਾਂ ਦਾ ਕੀ ਲੱਗਦਾ ਸੀ ਤੇਰਾ ਮੇਰਾ ਬ੍ਰਦਰ ਹੀ ਤੇ ਇਥੇ ਨਸ਼ਾ ਕੋਈ ਨਹੀਂ ਬੰਦ ਕਰਦੇ ਨਸ਼ੇ ਦੇ ਕਾਰਨ ਮੇਰੇ ਪੁਰਾਣੇ ਗਲਤ ਟੀਗਾ ਟੁਕਾ ਦੇ ਕੋ ਲੱਗ ਗਿਆ ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ ਜਿਹੜੇ ਸਮਾਨ ਲੌਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ ਜਿਹੜਾ ਮੋੜਿਆ ਉਹਨੂੰ ਕੋਈ ਘੜਦਾ ਨਹੀਂ ਉਹਨਾਂ ਨੂੰ ਕਰਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ ਨਸ਼ਾ ਬੰਦ ਹੋਊਗਾ ਤੇ ਨौजਵਾਨ ਬਚੇ ਜਾਣਗੇ ਨਹੀਂ ਤਾਂ ਸਾਰੀ ਮੁਕਤੀ ਕਦਮ ਹੋਈ ਜਾਣੀ ਆ ਆਡਾ ਵੀ ਸਾਨੂੰ ਵੇਖਿਆ ਲਈ ਜਾਂਦਾ ਕਲਪਨਾ ਜਦਾਓ ਚੱਲਿਆ ਜੋ ਆਲੇ ਕੁਆਕੇ ਆਨੇ ਦੀ ਲਾਜ ਦਾ ਕਲਪਨਾਈ ਠੀਕੇ ਲਈ ਬੰਦ ਕਰ ਦੇ ਤੇ ਸਮਾਂ ਦੇ ਦੁਨੀਆ ਰੋੜਤੀਆ ਨਾ ਉਹਦਾ ਵਿਚਾਰੀ ਕੀ ਬਣਿਆ ਦਾ ਇਧਰ ਆ ਵੀ ਤੂੰ ਵੀ ਆ ਨਾ ਕਰ ਲਾ ਆ ਵੀ ਜੀ ਹਾਂ ਹਾਂਜੀ ਸਰ ਫਟੇਗੜ ਸੁਜਾਪਾਡ ਨੰਬਰ 2 ਚ ਵਿਸ਼ਾਲ ਨਾਮ ਉੱਤੇ ਦਿੱਤੀ ਤੇ ਉਹ ਤੇ ਇਹਦੇ ਪ੍ਰਵਰਤ ਮੈਮਰਾ ਦਾ ਅਲੋਚਾ ਕਿ ਉਹ ਨਸ਼ੇਦਾਰ ਮੌਤ ਹੋਈ ਹੈ ਹਾਂ ਨੀ ਮੈਨੂੰ ਵੀ ਹੁਣੇ ਵੈਰੀਫਾਈ ਕੀਤਾ ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਜੋ ਤਿੰਨ ਦਸਿਆ ਦਸ ਮਿੰਟ ਪਹਿਲਾਂ ਵੈਰੀਫਾਈ ਕੀਤਾ ਵਿਸ਼ਾਲ ਮੁੰਡਾ ਇਹਦੀ ਹਸਪੀਟਲ 'ਚ ਡੈਥ ਹੋਈ ਹੈ ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦੇ ਕੋ ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ 'ਚ ਇਹਦੀ ਕੱਲ ਦੀ ਡੈਥ ਹੋਈ ਹੈ ਸਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਨੇ ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ ਜ਼ਰੂਰ ਕਾਰਵਾਈ ਕਰਾਂਗੇ ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ ਜਿਹੜਾ ਵੀ ਗੱਲ ਸਾਹਮਣੇ ਹੁੰਦੀ ਹੈ ਉਹ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ ਨਹੀਂ ਜਿੰਨੇ ਵੀ ਲਗਾਤਾਰ ਵੇਖੋ ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਨੀਅਰ ਅਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ ਉਹਨੂੰ ਉਦੇ ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹ ਅੰਦਰ ਦਿੱਤਾ ਜਾ ਰਿਹਾ ਜਿਹੜਾ ਕੋਈ ਪੀਨ ਵਾਲਾ ਵਾਜਾ ਉਹਨੂੰ ਡੀਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਸਰ ਉਹ ਤਾਂ ਪਿਆਰੇ ਸੀ ਕਿ ਉਹਨਾਂ ਦੇ ਦੋ ਬੇਟੇ ਹੋ ਗਏ ਉਹ ਵੀ ਕਰਦੇ ਆ ਨਾ ਪੁਲਿਸ ਉਹਨਾਂ ਨੂੰ ਪ੍ਰਗਤੀ ਦਾਫਤ ਜੀ ਜਰੂਰ ਜੀ ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਈਏ ਧੰਨਵਾਦ तीन भाजी तिन् भाग विशाल पीए लागे नशे करके नहीं दिना नागर हाँ भी ਏਟੀ ਗੇ ਨਹੀਂ ਹੁੰਦਾ ਇਹ ਗੋਲੀ ਲੰਦਾ ਗੋਲੀ ਪਤਾ ਉਹ ਵੀ ਕਿਹੜੀ ਚੋਸੀ ਹਸਤਾਲ ਵਾਲੇ ਨੇ ਅੰਦਰ ਸਾਰਾ ਨਸ਼ਾ ਮਾਰਾ ਉਹਦੇ ਅੰਦਰ ਕਾਰਨ ਜਿਤਨਾ ਸੁ ਪਾਜੀ ਮੇਰੇ ਤਿੰਨ ਬੇਟੇ ਆ ਇਹ ਬੇਟੇ ਨੇ ਗਲਤ ਟੀਕਾ ਲਾ ਲਿਆ ਸੀ ਤੋਂ ਉਹਦੇ ਕਰਕੇ ਜੀ ਮੌਤ ਹੋ ਗਈ ਹੈ ਬਹੁਤ ਨਸ਼ਾ ਕਰਦਾ ਸੀ ਪਤਾ ਇਹ ਆ ਦੋ ਬੇਟੇ ਇਹ ਵੀ ਕਰਦੇ ਆ ਇਹ ਵੀ ਕਰਦੇ ਨਸ਼ਾ ਇਹ ਵੀ ਟੀਕੇ ਲੁੰਦੇ ਆ ਪਰ ਤਿੰਨ ਬੇਟੇ ਠੀਕ ਆ ਜੀ ਕਿੰਨੇ ਦਿਨਾਂ ਛਾੜ ਦੇ ਗਏ ਬਹੁਤ ਜ਼ਿਆਦਾ ਕਰਦਾ ਉਹ ਗਲਤੀ ਟਿਕਾ ਲੱਗਾ ਉਹ ਸਾਰਾ ਮੈਸੋਜੋ ਫਲ ਲੱਗਿਆ ਜੀ ਬਾਅਦ ਚ ਅੱਜ ਕੋ ਪੈਸੇ ਲੈਣੇ ਹੈਗਾ ਸੀ ਘਰ ਉਹਦਾ ਪਿਆਰਿਆ ਜੀ ਬਾਅਦ ਕਨੇ ਹਲਫ ਕੀਤੀ ਤੇ ਫਿਰ ਖੜਿਆ ਉੱਥੇ 500 ਰੁਪਏ ਮੈਂ ਦਿਹਾੜੀ ਲਿੰਦਾ ਜੇ ਤੇ ਪੁੱਸ ਹੋ ਗਏ ਨਹੀਂ ਪੀਟਰ ਨਾ ਛੇ ਕਰਦੇ ਆ ਨਾ ਪੁੱਸ ਨਾ ਪੁੱਸ ਕੋ ਨਹੀਂ ਗਏ ਬੋਲ ਤਾ ਨ ਕੀ ਕਰਨਾ ਹੈ ਜਿਹੜੇ ਲੌਂਦੇ ਉਹਨਾਂ ਨੂੰ ਲੈ ਜਾਂਦਾ ਜਿਹੜੇ ਵੇਚਦੇ ਉਹਨਾਂ ਨੂੰ ਖੜਦੇ ਨਹੀਂ ਕੀ ਚਾਹੁੰਦੇ ਕੀ ਇਹੋ ਚੌਣਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਚੌਣਾ ਕਿ ਹੁਣ ਆ ਜੋੜੀ ਪਾਜੇ ਸਾਫ ਸੰਗ ਵਾਲਾ ਚਾਹੀਦਾ ਬੱਚੇ ਜਿਹੜੇ ਵਿਗੜੇ ਉਹ ਚੁਦਰ ਜਾਵੇ ਪੰਜਾਬ ਚ ਨਸ਼ਾ ਬੰਦ ਹੋਵੇ ਅਸੀਂ ਇਹੀ ਮੰਗਿਆ ਸਾਡੇ ਕੋ ਕਿ ਜਿਹੜੇ ਹਮਤਮਾਨ ਨੂੰ ਅਸੀਂ ਇਹੀ ਕਹਿੰਨੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ ਮਾਰ ਦੋ ਵੋਟਾਂ ਪਾਉਣੀਆਂ ਕਿ ਆਇਆ ਮਾਰ ਦੋ ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਰੋਟੀ ਦੇਖੋ ਭਾਈ ਹੋਣ ਕਿਉਂ ਨਹੀਂ ਨਸ਼ੇ ਦੇ ਪ੍ਰਬੰਧੀ ਲਾਉਂਦੇ ਘਰ ਘਰ ਨਸ਼ਾ ਵੀ ਕੰਦੇ ਆ ਇਹਨਾਂ ਦੀਆਂ ਵੋਟਾਂ ਲਾ ਦੇ ਤਾਂ ਦੇਖ ਲਈ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਨਹੀਂ ਨੇ ਜਿਸ ਦਿਨ ਆ ਬੱਚਾ ਫੜਿਆ ਗਿਆ ਸੀ ਇਹਨੂੰ ਅਨੇ ਹੀ ਤੋ ਹਕੇ ਨੇ ਮੈਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛਡਵਾਇਆ ਹੈ ਤੇ ਕਿੱਦਾਂ ਨਹੀਂ ਛਡਵਾਇਆ ਫੜਿਆ ਸੀ ਹਾਂ ਫੜਿਆ ਸੀ ਇੱਕ ਬਦ ਦੇਲ ਤੇ ਵਿਚਾਰ ਜਿਹੜਾ ਤੁਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿੱਦੇ ਨੌਜਵਾਨ ਸਾਡੇ ਬੱਚੇ ਮਰਨਦੇ ਆ ਨਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਂਦੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ ਨਸ਼ਿਆਂ ਦੇ ਵਿੱਚ ਨਾ ਕਿਹੜੀ ਗੱਲਾਂ ਨਸ਼ਿਆਂ ਤੇ ਲੱਗਣ ਦੇ ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਇਸ ਕਰਕੇ ਇਹ ਨਸ਼ਾਤ ਲੱਗਉਂਦੀ ਜਿਹੜੀ ਸਰਕਾਰ ਆਉਂਦੀ ਆ ਬਸ ਉਹ ਆਪਣਾ ਢਿੱਡ ਭਰਦੀ ਆ ਵੋਟਾ ਪਵਾ ਲੈਂਦੇ ਆ ਜਦੋਂ ਵੀ ਆਉਂਦੇ ਵੋਟਾ ਪਵਾ ਲੈਂਦੇ ਬਾਅਦ ਵਿੱਚ ਕੇ ਗਰੀਬ ਦੀ ਮਦਦ ਨਹੀਂ ਕਰਦੇ ਕਿਸ ਗਰੀਬ ਨੂੰ ਪੁੱਛਦੇ ਨਹੀਂ ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ ਉਹਦੇ ਘਰ ਦੀ ਤਲੀਜ ਨਹੀਂ ਟੱਪਦੇ ਨਹੀਂ ਨਹੀਂ ਨਾ ਪੁੱਛਣਾ ਇਹਨਾਂ ਨੂੰ ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ ਇਹਦੇ ਨੂੰ ਭੁੱਖੇ ਬੈਠੇ ਹੁੰਦੇ ਨੇ ਹੱਥ ਜੋੜਦੇ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਹੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗਗਰੂ ਚਲੇ ਜਾਂ ਸਾਰੇ ਪਛਾਹੇ ਜਾਣ ਕੋਈ ਮਾਂ ਰੋਂਦੀ ਨਾ ਇਦਾਂ ਦਿਸੇ ਬਸ ਸਾਡੀ ਇਹ ਭਗਵੰਤ ਮਾਨ ਸਰ ਜਿਹੜੇ ਮੱਲੇ ਬਾਜੀ ਨੇ ਬਰਾਏ